अस्सलाम वालेकुम। जिस तरीके से आपको पता है, यहाँ थोड़े दिन पहले भी एक है ना बस गाड़ी थी, हमने गोताखोरों ने सबने मिल गए। उसी जगह आज फिर है ना एक कार आई हुई है। ये कार भी वहीं से गिरी जहाँ से बस गिरी थी, पीछे रेस्टोरेंट फ्लोटिंग जो गोविंदगढ़ के पास पुल पड़ता है, तो वहाँ से तकरीबन यहाँ का सफ़र है 2 किलोमीटर दूर का है। इतनी तेज़ पानी है यहाँ का कि 2 किलोमीटर दूर तक है ना ये बस भी आ गई थी और ये कार भी 2 किलोमीटर दूर आ गई। तो हमारे प्रधान शंकर भारद्वाज जी ने उस टाइम भी अल्लाह का शुक्र है काफ़ी साथ दिया था गोताखोरों को, और आज भी सब गोताखोर को सूचित करके हमारे को लेकर आए हैं। प्रधान जी बताना चाहेंगे किस तरह प्रधान जी आपको पता लगा कि गाड़ी गिरी अंदर नहर में?
ਇਹ ਰਾਤ ਤਕਰੀਬਨ 11, 11:15 ਦੀ ਗੱਲ ਹੈ। ਰਾਤ ਇਨਫੋਰਮੇਸ਼ਨ ਆਈ ਸੀ, ਪਰ ਕਲੀਅਰ ਨਹੀਂ ਸੀਗਾ ਕਿਸੇ ਕਾਰਨਾਂ ਕਰਕੇ। ਪਰ ਸਵੇਰੇ ਪਰਿਵਾਰ ਜਿਹੜਾ ਸੀਗਾ ਉਹ ਜਿਹੜੇ ਗੋਬਿੰਦਗੜ੍ਹ ਦਾ ਰਹਿਣ ਵਾਲੇ ਨੇ ਤੇ ਉਹ ਲੱਭ ਰਹੇ ਸੀਗੇ, ਤੇ ਜਿਹੜੀ ਗੋਤਾਖੋਰ ਟੀਮ ਜਦੋਂ ਫਲੋਟਿੰਗ ਉੱਥੇ ਰੈਸਟੋਰੈਂਟ ਤੇ ਪਹੁੰਚੀ ਤਾਂ ਉੱਥੇ ਕੁਝ ਨਿਸ਼ਾਨ ਟਾਇਰ ਦੇ ਬਣੇ ਹੋਏ ਸੀਗੇ ਤੇ ਪਰਿਵਾਰ ਨਾਲ ਸੀਗਾ, ਪਰ ਉੱਥੇ ਚੈੱਕ ਕਰਿਆ ਗਿਆ, ਉੱਥੇ ਕੋਈ ਸਫਲਤਾ ਮਤਲਬ ਗੱਡੀ ਦੀ ਨਹੀਂ ਮਿਲੀ। ਪਰ ਇੱਥੇ ਸੋਂਡਾ ਹੈੱਡ, ਕਿਉਂਕਿ ਇਹ ਬੜੀ ਖਤਰਨਾਕ ਚੀਜ਼ ਹੈ, ਕਿਉਂਕਿ ਦੋ ਨਹਿਰਾਂ ਪਾੜਦੀਆਂ ਨੇ ਤੇ ਇਸ ਕਰਕੇ ਪਾਣੀ ਦਾ ਬਹਾਅ ਇੰਨਾ ਤੇਜ਼ ਹੈ ਵੀ ਚੰਗਾ ਚੰਗਾ ਗੋਤਾਖੋਰ ਵੀ ਇੱਥੇ ਮਾਤ ਖਾ ਜੂਗਾ। ਪਰ ਫਿਰ ਵੀ ਲੱਗੇ ਹੋਏ ਦੇਖਦੇ ਵੀ ਡੈੱਡ ਬੋਡੀ ਜਿਹੜੀ ਹੈ ਉਹ ਵਿੱਚ ਹੋ ਸਕਦੀ ਹੈ ਕਿ ਨਹੀਂ, ਕਿਉਂਕਿ ਫਾਸਲਾ ਲਗਭਗ 2.5 ਤੋਂ 3 ਕਿਲੋਮੀਟਰ ਦਾ ਇਹਨੇ ਕਰ ਲਿਆ ਹੈਗਾ। ਕਾਰ ਬੜੀ ਤੇਜ਼ੀ ਨਾਲ ਇੱਥੇ ਪਹੁੰਚੀ ਹੈ। ਬਾਕੀ ਗੋਤਾਖੋਰ
ਕਿੰਨੇ ਗੋਤਾਖੋਰ ਤੁਸੀਂ ਲਗਾਏ ਆ ਹੁਣ ਇੱਥੇ?
ਲਗਭਗ ਇੱਥੇ 10 ਤੋਂ 12 ਗੋਤਾਖੋਰ ਨੇ ਜਿਹੜੇ ਸਿਲੰਡਰ ਆਕਸੀਜਨ ਵਾਲੇ ਨੇ, ਤੇ ਹੋਰ ਜਿਹੜੇ ਦੂਜੇ ਗੋਤਾਖੋਰ ਨੇ ਉਹ ਤਾਂ ਲਾਏ ਗਏ ਨੇ ਵੀ 1% ਵੀ ਡੈੱਡ ਬੋਡੀ ਕਾਰ ਚੋਂ ਕਈ ਵਾਰੀ ਨਿਕਲ ਜਾਂਦੀ ਹੈ, ਕਿਉਂਕਿ ਕੁਝ ਬੰਦਿਆਂ ਨੇ ਇਹ ਦੱਸਿਆ ਸੀਗਾ ਵੀ ਰਾਤ ਇੱਕ ਵਿਅਕਤੀ, ਉਹਨਾਂ ਦੇ ਦੱਸਣ ਮੁਤਾਬਿਕ ਆ ਵੀ ਫਲੋਟਿੰਗ ਜਿਹੜਾ ਹੋਟਲ ਹੈ ਉਹਦੀ ਤਾਰਾਂ ਨੂੰ ਕੋਈ ਬੰਦਾ ਫੜ ਰਿਹਾ ਸੀਗਾ, ਪਰ ਜਦੋਂ ਕੁਝ ਵਿਅਕਤੀ ਰੁਕੇ ਪਰ ਉਹਦੇ ਵਿੱਚ ਕੁਝ ਇੱਦਾਂ ਦੀ ਗੱਲ ਨਹੀਂ ਲੱਗੀ ਤੇ ਹੋ ਸਕਦਾ ਬੰਦਾ ਵੀ ਗੱਡੀ ਚੋਂ ਨਿਕਲ ਸਕਦਾ।
ਕਿੰਨੇ ਕਿਲੋਮੀਟਰ ਏਰੀਆ ਛਾਣ ਰਹੇ ਆਪਾਂ ਜੀ?
ਲਗਭਗ ਇੱਥੇ 2-3 ਕਿਲੋਮੀਟਰ ਦਾ ਏਰੀਆ ਜਿਹੜਾ ਸਰਚ ਕਰ ਲਿਆ, ਪਰ ਉਸ ਤੋਂ ਬਾਅਦ ਸੋਂਡਾ ਹੈੱਡ ਤੇ ਹੀ ਆਪਾਂ ਨੂੰ ਗੱਡੀ ਮਿਲੀ।
ਕੌਣ ਹੈਗਾ, ਕੀ ਕਿੱਥੇ ਦਾ ਹੈਗਾ?
ਇਹ ਬੰਦਾ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ ਜੀ, ਤੇ ਇਹ ਹੁਣ ਆਪਾਂ ਕਲੀਅਰ ਨਹੀਂ ਦੱਸ ਸਕਦੇ ਵੀ ਇਹ ਅਚਾਨਕ ਗਿਰੀ ਹੈ ਗੱਡੀ ਜਾਂ ਕਾਰ ਗੇਰੀ ਗਈ ਹੈ, ਕਿਉਂਕਿ ਪਰਿਵਾਰ ਇਹਨਾਂ ਦਾ ਜਿਹੜਾ ਇੱਥੇ ਨੇੜੇ ਹੀ ਹੈਗਾ ਤੇ ਛੋਟੇ ਛੋਟੇ ਇਹਨਾਂ ਦੇ 2-3 ਬੱਚੇ ਨੇ, ਤੇ ਕੁਝ ਪਰੇਸ਼ਾਨੀਆਂ ਕਰਕੇ ਸ਼ਾਇਦ ਉਹਦੇ ਕਰਕੇ ਟੈਨਸ਼ਨ ਹੈ ਜਾਂ ਅਚਾਨਕ ਕਾਰ ਦਾ ਹਾਦਸਾ ਹੋ ਸਕਦਾ।
ਪਤਾ ਲੱਗਿਆ ਵੀ ਕੀ ਇਹ ਵਪਾਰੀ ਕੀ ਹੈ, ਲੋਹਾ ਵਪਾਰੀ ਕੀ ਹੈਗਾ ਜੀ?
ਇਹ ਕੋਈ ਪ੍ਰਾਈਵੇਟ ਆਪਣਾ ਕੰਮ ਕਰਦੇ ਨੇ ਤੇ ਉਹਦੇ ਵਿੱਚ ਸ਼ਾਇਦ ਬਾਕੀ ਕਲੀਅਰ ਨਹੀਂ, ਪਰਿਵਾਰ ਤੁਹਾਨੂੰ ਜ਼ਿਆਦਾ ਦੱਸ ਸਕਦਾ।
10 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਰੇ ਸੌਂਡਾ ਹੈੱਡ ਹੈ ਕਨਾਲ ਤੇ ਨਾ, ਉੱਥੇ ਹੈੱਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ ਗੱਡੀ ਸੀਗੀ। ਤਾਂ ਅਸੀਂ ਫਿਰ ਉੱਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ, ਹੁੰਡਾਈ ਵੈਨਿਊ ਹੈ ਵਾਈਟ ਕਲਰ ਦੀ।
ਇਨ ਦਾ ਮੀਨ ਟਾਈਮ ਜਿਨ੍ਹਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਦੇ, 35 ਕੁ ਸਾਲ ਦੇ। ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ, ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗ ਗਈ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ, ਤੇ ਗੱਡੀ ਵੈਸੇ ਗੇਅਰ 'ਚ ਹੈ, ਤੇ ਮਤਲਬ ਚਲਾ ਕੇ ਐਂ ਲੱਗਦਾ ਜਿਵੇਂ ਚਲਾ ਕੇ ਅੰਦਰ ਨਹਿਰ 'ਚ ਲੈ ਗਏ ਹੁੰਦੇ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਆ ਗੱਡੀ ਦੇ ਵਿੱਚ ਜੀ?
ਦੇਖੋ, ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਇਕੱਲੇ, ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਇਕੱਲੇ ਹੀ ਸੀਗੇ ਉਹਨਾਂ ਦੇ।
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਹਾਂਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ ਜੀ, ਹਾਲੇ ਕੋਈ ਇਹੋ ਜਿਹੀ ਗੱਲ ਨਹੀਂ। ਹਾਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ। ਅਸੀਂ ਉਹ ਦੇਖ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸਾਰੀਆਂ ਦੇਖਣ।
ਅਤੇ ਗੋਤਾਖੋਰਾਂ ਵੱਲੋਂ ਹਜੇ ਬਾਕੀ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਉਹ ਗੋਤਾਖੋਰਾਂ ਨੇ ਜੀ, ਦੇਖੋ ਜੇ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ, ਤਾਂ ਉਹ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ ਉਹਨਾਂ ਦੇ ਅੱਗੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਜੇ ਕਿਤੇ ਕੋਈ ਬਾਡੀ ਸਰਫੇਸ ਹੁੰਦੀ ਹੈ।
ਕੀ ਕੰਮ ਕੰਮ
ਅਸੀਂ ਵੀ ਸਾਰੇ ਥਾਣਿਆਂ 'ਚ ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਆ, ਉਹਨਾਂ 'ਚ ਮੈਸੇਜ ਲਾ ਰਹੇ ਹਾਂ ਜੇ ਕੋਈ।
ਸਰ, ਕੀ ਕੰਮ ਕਾਰ ਸੀ ਇਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ, ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਮੋਟਾ ਕਰਦੇ ਸੀ ਸਕ੍ਰੈਪ ਦਾ, ਜੋ ਹਾਲੇ ਤੱਕ ਇਨੀਸ਼ੀਅਲ ਪਤਾ ਚੱਲਿਆ।